ਮਾਮਲਾ ਕੀ ਹੈ ਮੈਡਮ?
ਆ ਦੇਖ ਲਓ, ਮੇਰਾ ਬੰਦਾ ਅਨਲੀਗਲ ਤਰੀਕੇ ਨਾਲ ਜਨਾਨੀ ਨਾਲ ਫੜਿਆ ਗਿਆ।
ਸੋ ਦੋਸਤੋ, ਗੜੇ ਦੇ ਵਿੱਚ ਘਰ ਵਾਲੀ ਨੇ ਆਪਣਾ ਘਰ ਵਾਲਾ ਫੜਿਆ ਗੈਰ ਜਨਾਨੀ ਦੇ ਨਾਲ।
ਦੇਖ ਸਕਦੇ ਹੋ ਕਿ ਆਪਣੀ ਘਰਵਾਲੀ ਨੇ ਜਿਹੜਾ ਘਰ ਵਾਲਾ ਫੜ ਲਿਆ। ਦੇਖ ਸਕਦੇ ਹੋ ਗੜੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ।
ਆਹ ਦੇਖੋ ਜੀ, ਇੱਥੇ ਹੰਗਾਮਾ ਹੋ ਰਿਹਾ।
ਆ ਦੇਖੋ, ਆਹ ਜਨਾਨੀ ਹੈ, ਇਹਨੇ ਸਾਲ ਹੋ ਗਿਆ
ਮੌਕੇ ਦੀਆਂ ਤਸਵੀਰਾਂ ਜੀ, ਗੜੇ ਦੇ ਵਿੱਚ ਘਰ ਵਾਲੀ ਨੇ ਫੜਿਆ ਆਪਣਾ ਘਰ ਵਾਲਾ ਗੈਰ ਮਰਦ ਦੇ ਨਾਲ।
ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਸਿੱਧੀਆਂ ਇਸ ਵੇਲੇ ਦੀਆਂ।
ਆਹ ਦੇਖੋ ਸਿੱਧੀਆਂ ਤਸਵੀਰਾਂ ਮੌਕੇ ਦੀਆਂ, ਗੈਰ ਮਰਦ ਨਾਲ ਆਪਣਾ ਆਪਣੀ ਜਿਹੜਾ ਘਰ ਵਾਲਾ ਫੜਿਆ ਜਨਾਨੀ ਨੇ ਗੈਰ ਮਰਦ ਨਾਲ, ਸਾਲ ਹੋ ਗਿਆ ਸ਼ਾਇਦ ਬਾਹਰ ਰਹਿ ਰਿਹਾ ਜੀ।
ਦੇਖ ਸਕਦੇ ਹੋ ਕਿ ਘਰਵਾਲੀ ਨੇ ਘਰ ਵਾਲਾ ਫੜ ਲਿਆ ਗੜੇ ਦੇ ਵਿੱਚ। ਤੋ ਦੇਖ ਸਕਦੇ ਹੋ ਫੜਿਆ ਗਿਆ ਇੱਕ ਜਿਹੜੀ ਹੈ ਮਹਿਲਾ ਦੇ ਉੱਤੇ ਆਰੋਪ ਲੱਗ ਰਿਹਾ ਕਿ ਉਹ ਮਹਿਲਾ ਜਿਹੜੀ ਹੈ ਆਈ ਸੀਗੀ ਮੌਕੇ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜਾ
ਦੇਖੋ ਮੌਕੇ ਦੀਆਂ ਤਸਵੀਰਾਂ, ਸਿੱਧੀਆਂ ਤਸਵੀਰਾਂ ਗੜੇ ਤੋਂ ਤੁਹਾਨੂੰ ਦਿਖਾ ਰਹੇ ਆ ਜੀ।
ਆ ਦੇਖੋ, ਮਾਰਨ ਤੱਕ ਜਾ ਰਿਹਾ ਤੁਸੀਂ ਦੇਖੋ।
ਕੀ ਗੱਲਬਾਤ ਕੀ ਹੋਈ ਮੈਡਮ, ਕੀ ਸਾਰੀ ਗੱਲਬਾਤ ਹੈ ਜੀ?
ਆ ਦੇਖੋ, ਇਹ ਜਨਾਨੀ ਨੇ ਮੇਰਾ ਘਰ ਖਰਾਬ ਕੀਤਾ ਹੋਇਆ। ਦੇਖੋ, ਇਹ ਜਨਾਨੀ ਮੈਨੂੰ ਧਮਕੀਆਂ ਦਵਾਉਂਦੀ, ਕਹਿੰਦੀ ਮੈਂ ਤੈਨੂੰ ਛੱਡਣਾ ਨਹੀਂ, ਆਪਣੇ ਬੰਦੇ ਨੂੰ ਤਲਾਕ ਦੇ। ਸ਼ਕਲ ਦਿਖਾ ਦੀ, ਸ਼ਕਲ ਦਿਖਾ। ਇਹ ਬੰਦੇ ਨੇ ਫੜਿਆ।
ਕੀ ਕਹਿਣਾ ਚਾਹੁੰਦੇ ਹੋ ਮੈਡਮ?
ਤੁਹਾਨੂੰ ਕੀ ਪਤਾ ਮੈਂ ਘਰ ਵੀ ਆ ਜਾਣਾ ਈ। ਮੈਨੂੰ ਭਾਜੀ ਦੱਸਿਆ ਕਿਸੇ ਨੇ, ਮੈਂ ਇਹਨਾਂ ਦਾ ਪਿੱਛਾ ਕਰਕੇ ਆਈ ਹਾਂ।
ਉਸ ਤੋਂ ਬਾਅਦ ਫਿਰ ਕੀ ਹੋਇਆ ਤੁਸੀਂ ਆਏ ਇੱਥੇ?
ਅੱਛਾ, ਪਿੱਛੇ ਕਰਕੇ ਆਏ।
ਜਦੋਂ ਆਏ ਉਸ ਤੋਂ ਬਾਅਦ ਕੀ ਹੋਇਆ ਸੀ?
ਇੱਥੇ ਜਦੋਂ ਮੈਂ ਆਈ ਹਾਂ, ਪਹਿਲਾਂ ਤਾਂ ਨੀਚੇ ਨਹੀਂ ਆਏ, ਉਹਨਾਂ ਨੇ ਅੰਦਰ ਨਹੀਂ ਜਾਣ ਦਿੱਤਾ। ਉਸ ਤੋਂ ਬਾਅਦ ਮੈਂ ਵੇਟ ਕੀਤੀ, ਫੋਨ ਕੀਤਾ, ਫਿਰ ਹੁਣ ਜਾ ਕੇ ਨੀਚੇ ਆਏ। ਹੁਣ ਤੁਸੀਂ ਦੇਖਿਆ ਹੀ ਹੈ ਕੈਮਰੇ ਦੇ ਸਾਹਮਣੇ ਹੱਥੋਂ ਮੁੱਕੀ ਹੋਇਆ।
ਪਰ ਇਹ ਕਿਵੇਂ ਦੇਖਦੇ ਹੋ ਜੀ, ਤੁਹਾਡੇ ਨਾਲ ਵਿਆਹ ਕਰਾਇਆ, ਤੁਹਾਡੇ ਨਾਲ ਹੀ ਲਾਵਾਂ ਫੇਰੇ ਲਏ, ਲੜਕੀ ਵੀ ਹੋ ਗਈ, ਅੱਜ ਜਿਹੜਾ ਉਹ ਬੰਦਾ ਉਹਦੀ ਹਮਾਇਤ ਕਰ ਰਿਹਾ, ਤੁਹਾਨੂੰ ਧੱਕੇ ਮਾਰ ਰਿਹਾ ਸਾਹਮ ਕੈਮਰੇ ਵਿੱਚ ਵੀ।
ਇਹ ਬਸ ਮੈਨੂੰ ਗਲੋਂ ਲਾਹ ਕੇ ਸੁੱਟਣਾ ਚਾਹੁੰਦਾ। ਇਹ ਕਹਿੰਦਾ ਮੇਰੀ ਜਨਾਨੀ ਨਹੀਂ। ਇਹਦੇ ਕਹਿਣ ਨਾਲ ਮੈਂ ਜਨਾਨੀ ਨਹੀਂ ਰਹੀ। ਮੈਂ ਕੋਰਟ ਦੇ ਵਿੱਚ ਵਿਆਹ ਕਰਵਾਇਆ, ਮੈਂ ਇਹਦੇ ਤੇ ਕੋਈ ਅਨਲੀਗਲ ਮੈਂ ਕੁਝ ਨਹੀਂ
ਹੂੰ
ਨਹੀਂ, ਤੁਹਾਡੀ ਲਵ ਮੈਰਿਜ ਸੀਗੀ?
ਕੀਤਾ। ਹਾਂਜੀ ਹਾਂਜੀ ਭਾਜੀ, ਮੇਰੀ ਲਵ ਮੈਰਿਜ ਹੋਈ ਹੈ।
ਹਾਂ, ਠੀਕ ਹੈ।
ਇਹ ਕਿੱਥੇ ਰਹਿੰਦੇ ਤੁਹਾਡੇ ਹਸਬੰਡ ਜੀ?
ਮੇਰੇ ਹਸਬੰਡ ਵੀ ਲੋਕਲ ਹੀ ਗੜੇ ਦੇ ਹੀ ਨੇ, ਕੈਂਟ ਰੋਡ ਤੇ ਰਹਿੰਦੇ ਨੇ। ਇਹਨਾਂ ਦਾ ਘਰ ਕੈਂਟ ਰੋਡ ਤੇ ਆ, ਮਕਾਨ ਨੰਬਰ ਤਿੰਨ ਸੌ ਛੱਤੀ।
ਅੱਛਾ ਜੀ। ਨਹੀਂ, ਹੁਣ ਇਹ ਮਤਲਬ ਤੁਹਾਡੇ ਨਾਲ ਕੋਈ ਚੱਲ ਰਿਹਾ, ਕੋਈ ਡਿਵੋਰਸ ਚੱਲ ਰਿਹਾ?
ਮੇਰੇ ਨਾਲ ਇਹ ਭਾਜੀ ਬਹੁਤ ਟੋਟਲੀ ਅਨਲੀਗਲ ਚੱਲ ਰਿਹਾ ਸਾਰਾ ਕੰਮ, ਮੇਰੇ ਤੇ ਨਜਾਇਜ਼ ਕਰ ਰਿਹਾ ਹਰ ਪਾਸਿਓਂ।
ਨਹੀਂ, ਹਾਲੇ ਕੋਈ ਤੁਸੀਂ ਕੇਸ ਕੂਸ ਫਾਈਲ ਤੇ ਨਹੀਂ ਕੀਤਾ ਕੋਰਟ ਦਾ? ਕੋਈ ਡਿਵੋਰਸ ਦਾ ਕੇਸ ਨਹੀਂ ਫਾਈਲ?
ਕੋਈ ਮੈਂ ਕਿਉਂ ਕੇਸ ਮੈਂ ਕਿਉਂ ਕਰਾਂਗੀ? ਮੇਰਾ ਬੱਚਾ ਭਾਜੀ, ਮੈਂ ਸੜਕਾਂ ਤੇ ਥੋੜੀ ਰੋਲਣਾ ਆਪਣਾ ਬੱਚਾ।
ਨਹੀਂ, ਤੁਹਾਡੇ ਹਸਬੰਡ ਨੇ ਨਹੀਂ ਕੀਤਾ ਕੋਈ ਕੇਸ ਕੋਈ ਜਾਂ ਕੋਈ ਐਸੀ?
ਨਹੀਂ, ਮੇਰੇ ਹਸਬੰਡ ਨੇ ਕੋਈ ਕੇਸ ਨਹੀਂ ਕੀਤਾ। ਸਿਰਫ ਸਾਡੀ ਲੜਾਈ ਹੋਈ ਸੀ ਤੇ ਅਸੀਂ ਇੱਕ ਦੂਜੇ ਦੇ ਇਹਨੇ ਮੈਂ ਪਹਿਲੇ ਰਿਪੋਰਟ ਕੀਤੀ ਸੀ, ਇਹਨੇ ਮੇਰੇ ਖਿਲਾਫ ਕਰ ਦਿੱਤੀ। ਮੈਂ ਉੱਥੇ ਸੁਣਵਾਈ ਦੀ ਅਪੀਲ ਕੀਤੀ, ਉਹਨਾਂ ਨੇ ਮੇਰੀ।
ਐਲੀਗੇਸ਼ਨ ਲਾਉਂਦੇ ਨੇ, ਕਹਿੰਦੇ ਕਿ ਸ਼ਰਾਬ ਤਸਕਰੀ ਦੇ ਤੁਹਾਡੇ ਤੇ ਪਰਚੇ ਆ, ਭਾਰਤ ਕੈਂਪ ਥਾਣੇ ਦੇ ਵਿੱਚ ਵੀ ਪਰਚੇ ਰਜਿਸਟਰਡ ਹੋਏ ਨੇ, ਇਹਨਾਂ ਦੇ ਗਲਤ ਕੰਮ ਹੈ, ਗਲਤ ਇਲੀਗਲ ਕੰਮ ਦੇ ਵਿੱਚ ਤੁਸੀਂ ਮਤਲਬ ਕਿ ਦਖਲ ਦਿੰਦੇ ਹੋ, ਗਲਤ ਕੰਮ ਕਰਦੇ ਹੋ।
ਅੱਛਾ ਜੀ, ਮੈਂ ਦਾਰੂ ਦਾ ਕੰਮ ਕਰਦਾ ਸੀ, ਮੈਂ ਐਗਰੀ ਇਸ ਗੱਲ ਤੋਂ, ਠੀਕ ਹੈ।
ਹੂੰ
ਉਹ ਮੈਂ ਜਦੋਂ ਇਹਦੇ ਨਾਲ ਮੈਰਿਜ ਕਰਾਈ ਸੀ, ਉਸ ਤੋਂ ਬਾਅਦ ਇਹਨੇ ਮੈਨੂੰ ਟੌਰਚਰ ਟੌਰਚਰ ਇਹੀ ਕਰਦੀ ਸੀ ਕਿ ਸਾਡੇ ਕੋਲ ਇਹ ਨਹੀਂ ਹੈਗਾ, ਸਾਡੇ ਕੋਲ ਉਹ ਨਹੀਂ ਹੈਗਾ, ਤੂੰ ਵੀ ਦਾਰੂ ਦਾ ਕੰਮ ਕਰ। ਹੁਣ ਜੇ ਗੱਲ ਆਈ ਗਈ ਹੈ ਦਾਰੂ ਦੀ ਗੱਲ ਦੀ, ਇਹਦਾ ਪਿੱਛੋਂ ਜਿਹੜਾ ਮ- ਨਾਨਕਾ ਪ੍ਰਸ਼- ਜਿੰਨਾ ਹੈਗੇ ਆ ਸਾਰੇ ਤਾਂ ਦਾਰੂ ਦੇ ਕੰਮ ਹੀ ਕਰਦੇ ਆ, ਠੀਕ ਹੈ।
ਅੱਛਾ ਜੀ।
ਜਾ ਕੇ ਜਿਹਨੂੰ ਮਰਜ਼ੀ ਪੁੱਛ ਲਓ ਕਾਦੀਆਂ ਵਿੱਚ, ਸਾਰਿਆਂ ਦਾ ਦੱਸ ਦੇਣਗੇ ਦਾਰੂ ਦਾ ਕੰਮ ਕੌਣ ਕਰਦਾ, ਠੀਕ ਹੈ ਜੀ।
ਹੂੰ ਹੂੰ
ਉਹ ਸਾਰੇ ਦਾਰੂ ਕਰਦੇ। ਉੱਥੋਂ ਮੈਨੂੰ ਇਹਦੀ ਮਾਂ ਹੀ ਦਾਰੂ ਲੈ ਕੇ ਦਿੰਦੀ ਰਹੀ ਸੀ, ਠੀਕ ਹੈ।
ਓਕੇ,
ਮੈਂ ਅਠਾਰਾਂ ਸੋਲਾਂ ਸਾਲ ਮੈਂ ਕੰਮ ਕੀਤਾ ਕੱਪੜੇ ਦੀ ਦੁਕਾਨ ਤੇ ਇੱਥੇ ਗੜੇ ਤੇ, ਤਿੰਨ ਸਾਲ ਕੀਤਾ ਮੈਂ ਮਾਡਲ ਟਾਊਨ ਤੇ, ਠੀਕ ਹੈ।
ਠੀਕ ਹੈ।
ਇਹਨੂੰ ਇਹੀ ਸੀ ਕਿ ਲੋਕੀ ਇਹ ਕੁਛ ਪਾਉਂਦੇ ਆ, ਖਾਂਦੇ ਆ, ਮੈਨੂੰ ਕੁਛ ਨਹੀਂ ਮਿਲਦਾ, ਤੂੰ ਵੀ ਦਾਰੂ ਦਾ ਕੰਮ ਕਰ, ਤੂੰ ਵੀ ਦਾਰੂ ਦਾ ਕੰਮ। ਮੈਂ ਕਿਹਾ ਮੈਂ ਕਦੀ ਇਹ ਕੰਮ ਕੀਤਾ ਨਹੀਂ।
ਹੂੰ ਮਤਲਬ ਤੁਸੀਂ ਕਹਿੰਦੇ ਇਹਨਾਂ ਨੇ ਤੁਹਾਨੂੰ ਲਾਇਆ?
ਇਹਨੇ ਹੀ ਮੈਨੂੰ ਦਾਰੂ ਦਾ ਕੰਮ ਸ਼ੁਰੂ ਕਰਾਇਆ। ਇਹਨਾਂ ਨੇ ਲਾਇਆ ਜੀ।
ਇਹਨਾਂ ਨੇ ਦਾਰੂ ਦਾ ਕੰਮ ਚਲਾਇਆ।
ਇਹਦਾ ਪੂਰਾ ਨਾਨਕਾ ਪਰਿਵਾਰ ਸਾਰਾ ਦਾਰੂ ਦਾ ਕੰਮ ਕਰਦਾ, ਚਿੱਟੇ ਦਾ ਕੰਮ ਕਰਦਾ, ਸ਼ਰੇਆਮ ਕਰਦਾ। ਇਹੀ ਮੇਰੀ ਸੱਸ ਤੱਕ ਦਾਰੂ ਦਾ ਕੰਮ ਕਰਦੀ, ਖੁਦ ਸਾਲਾ ਮੇਰਾ ਕੰਮ ਕਰਦਾ ਰਿਹਾ, ਖੁਦ ਘਰੇ ਚਿੱਟਾ ਲਾਉਂਦੇ ਰਹੇ ਨੇ।
ਹੂੰ
ਉਸ ਤੋਂ ਬਾਅਦ ਫਿਰ ਦੇਖੋ ਇਹ ਬਾਅਦ ਚ ਦਾਰੂ ਲੈ ਕੇ ਤੂੰ ਵੇਚ ਲੈ, ਵੇਚ ਲੈ। ਫਿਰ ਉਸ ਤੋਂ ਬਾਅਦ ਮੈਂ ਕੰਮ ਕੀਤਾ, ਮੇਰੇ ਤੇ ਪਰਚਾ ਪਿਆ ਸੀ। ਮੇਰਾ ਪਹਿਲਾਂ ਕੜੀ ਚੌਂਕ ਚ ਪਰਚਾ ਪਿਆ ਸੀ ਮੇਰਾ, ਉਹ ਤੋਂ ਮੈਂ ਕਲੀਅਰ ਹੋ ਚੁੱਕਾ। ਦੁਬਾਰਾ ਜਦੋਂ ਮੇਰਾ ਫਿਰ ਜਦੋਂ ਦੁਬਾਰਾ ਫਿਰ ਮੇਰੇ ਤੇ ਪਰਚਾ ਪਿਆ। ਉਸ ਤੋਂ ਬਾਅਦ ਮੈਂ ਕੰਮ ਛੱਡਤਾ ਹੋਇਆ ਬਿਲਕੁਲ। ਮੈਨੂੰ ਅੱਜ ਕੰਮ ਛੱਡੇ ਨੂੰ ਘੱਟੋ ਘੱਟ ਡੇਢ ਸਾਲ ਤੋਂ ਉੱਤੇ ਹੋ ਚੁੱਕਾ ਹੋਇਆ। ਠੀਕ ਹੈ, ਮੈਂ ਆਪਣੀ ਜੋਬ ਕਰ ਰਿਹਾ, ਮੈਂ ਡੋਗ ਗਰੂਮਿੰਗ ਦਾ ਕੰਮ ਕਰ ਰਿਹਾ, ਡੋਗ ਸੇਲ ਪਰਚੇਜ਼ ਦਾ ਕਰ ਰਿਹਾ। ਮੈਂ ਸਾਰਾ ਦਿਨ ਬਸ ਆਨਲਾਈਨ ਕੰਮ ਕਰਦਾ, ਹੋਰ ਕੁਛ ਨਹੀਂ।
ਜੀ।
ਠੀਕ ਹੈ, ਉਸ ਤੋਂ ਬਾਅਦ ਮੈਂ ਸਾਰਾ ਦਾਰੂ ਜੋ- ਜੋ ਵੀ ਕੰਮ ਕਰਦਾ ਇਸ ਗਲਤ ਮੈਂ ਸਾਰੇ ਛੱਡਤੇ ਆ। ਕਿਹਦੇ ਲਈ ਛੱਡੇ ਸੀ? ਇਹਨਾਂ ਵਾਸਤੇ। ਮਗਰ ਇਹ ਫਿਰ ਉਸੇ ਦਾ ਗੱਲ ਦੇ ਵਿੱਚੋਂ ਫਿਰ ਜਦੋਂ ਇਹਨਾਂ ਦੀ ਐਸ਼ੋਰਾਮ ਘੱਟ ਹੋ ਗਈ, ਫਿਰ ਮੈਨੂੰ ਟੌਰਚ ਕਰਨਾ ਸ਼ੁਰੂ ਹੋ ਗਿਆ ਕਿ ਫਿਰ ਦੁਬਾਰਾ ਕੰਮ ਕਰ ਲਵੇ।
ਹੂੰ ਹੂੰ
ਬਸ ਤੁਸੀਂ ਕਹਿੰਦੇ ਕਿ ਉਹਦੇ ਕਰਕੇ ਸਾਡੀ ਲੜਾਈ ਝਗੜਾ ਹੋ ਰਿਹਾ।
ਮੈਂ ਨਹੀਂ ਕਰਦਾ। ਸਭ ਕੁਝ ਇਹੀ ਹੈ ਜੀ, ਪੁਆੜੇ ਜਾੜੇ ਦੀ ਮਾਂ ਤੇ ਇਹੀ ਹੈ ਸਭ ਜੋ ਵੀ ਹੈਗਾ। ਮੈਨੂੰ ਕੋਈ ਲੋੜ ਨਹੀਂ ਪਿਆ, ਮੈਨੂੰ ਸ਼ੌਂਕ ਨਹੀਂ ਪਿਆ ਕਿ ਮੈਂ ਆਪਣਾ ਚੰਗੇ ਫੈਮਿਲੀ।
ਸਰ, ਤੁਹਾਡੀ ਦੋ।